ਚਤੁਰਵੇਦੀ ਨੂੰ ਆਪਣੀ ਚਤੁਰਾਈ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਲਈ ਕਹਿੰਦੇ ਪੁਲਿਸ ਚੰਡੀਗੜ੍ਹ ਦੇ ਗੇੜੇ ਮਾਰ ਰਹੀ ਹੈ। ਪੰਜਾਬ 'ਚ ਜ਼ਿਲ੍ਹਾ ਜ਼ਿਲ੍ਹਾ ਪੱਧਰ ਦੇ ਉੱਤੇ ਥਾਣਿਆਂ 'ਚ ਪਰਚੇ ਕੱਟੇ ਜਾ ਰਹੇ ਨੇ ਨਵਨੀਤ ਚਤੁਰਵੇਦੀ ਦੇ ਖਿਲਾਫ। ਪਰ ਮਾਮਲਾ ਇੱਥੇ ਤੱਕ ਨਹੀਂ ਰੁਕ ਰਿਹਾ। ਮਾਮਲੇ ਤੋਂ ਅੱਗੇ ਇਸ ਸਥਿਤੀ 'ਚ ਵਧਿਆ ਕਿ aamadmiparty ਦੇ ਅੰਦਰ ਲੀਡਰ ਇੱਕ ਦੂਜੇ ਨੂੰ ਹੀ ਸ਼ੱਕੀ ਨਜ਼ਰੀਏ ਨਾਲ ਵੇਖਣ ਲੱਗੇ ਨੇ। ਜਿੱਥੇ ਐਮਐਲਏਆਂ ਨੂੰ ਇਸ ਕਾਰਗੁਜ਼ਾਰੀ ਦੇ ਉੱਤੇ ਕਿ ਸਾਡੇ ਨਾਮ ਕਿੱਥੋਂ ਆਏ, ਕਿਹਨੇ ਸਾਡੀਆਂ ਮੋਹਰਾਂ ਲਾਈਆਂ, ਕਿਹਨੇ ਸਾਡੇ ਦਸਤਖਤ ਕੀਤੇ, ਇਹਨੂੰ ਲੈ ਕੇ ਫਿਕਰ ਹੈ, ਇੱਕ ਚਿੰਤਾ ਹੈ ਕਿ ਹਾਈ ਕਮਾਂਡ ਕੀ ਸੋਚਦੀ ਹੋਊਗੀ, ਉੱਥੇ ਉਹਨਾਂ ਦੀਆਂ ਨਜ਼ਰਾਂ ਕਹਿੰਦੇ ਆਪਣੀ ਪਾਰਟੀ ਦੇ ਕੁਝ ਲੀਡਰਾਂ ਤੇ, ਕੁਝ ਦਿੱਲੀ ਵਾਲੇ, ਕੁਝ ਇੱਥੇ ਵਾਲੇ, ਉਹਨਾਂ ਤੇ ਵੀ ਟਿਕੀਆਂ ਕਿ ਕਿਤੇ ਇਹਨਾਂ ਵੱਲੋਂ ਤਾਂ ਨਹੀਂ ਕੋਈ ਖੇਡ ਹੈਗਾ। ਦੂਏ ਪਾਸੇ aamadmiparty ਦੀ ਹਾਈ ਕਮਾਂਡ ਕਹਿੰਦੇ ਇਸ ਨਜ਼ਰੀਏ ਤੋਂ ਦੇਖਦੀ ਹੈ ਕਿ ਕਿਤੇ ਭਾਈ ਇਹ ਖੇਡ ਸਾਡਾ ਕੋਈ ਐਮਐਲਏ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਦੀ ਅਗਵਾਈ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਨੂੰ ਤਾਂ ਨਹੀਂ ਚਲਾਈ ਜਾਂਦਾ। ਇਸ ਲਈ ਇੱਕ ਦੂਜੇ ਨੂੰ ਸ਼ੱਕੀ ਵੀ ਦੇਖਦੇ ਆ।